ਕਾਰ ਸੀਗੀ, ਉਹਨੇ ਸਾਰੇ ਮੇਰੀਆਂ ਭੂਆ ਮਾਸੀਆਂ ਸਭ ਮੇਰੀ ਬੇਬੇ ਵਰਗੀਆਂ ਸਭ ਫੜਾਤੀਆਂ। ਵੀਹ ਪੱਚੀ ਦਿਨ ਸੁੱਖ ਦੀ ਸੀ। ਤਾਂ ਜਦੋਂ ਬੰਦਾ ਇਹਨਾਂ ਚੀਜ਼ਾਂ ਚੋਂ ਨਿਕਲਦਾ ਫਿਰ ਬੰਦਾ ਸਿੱਖਦਾ ਬਹੁਤ ਕੁਛ। ਹਾਂ, ਤਾਂ ਮੈਂ ਤੁਹਾਡੇ ਵਰਗੇ ਹਾਂ, ਕੋਈ ਮੈਂ ਲਹਿਦਾ ਨਹੀਂ ਹਾਂ, ਮੈਂ ਕੋਈ ਵੱਖਰਾ ਨਹੀਂ, ਮੈਂ ਦੋ ਵਾਰੀ ਨਹੀਂ ਮੈਂ, ਪਰ ਮੈਂ ਜਿਹੜੀ ਗੱਲ ਕਰਦਾ, ਮੈਂ ਇੱਕ ਨਾ ਇਹ ਹਾਲਾਤ ਦੇਖੇ ਨੇ ਆਮ ਤੌਰ ਦੇ ਉੱਤੇ। ਜੇ ਮੰਨ ਲਓ ਦੋ ਜਾਂ ਤਿੰਨ ਭਰਾ ਨੇ, ਕਬੀਲਦਾਰੀ ਤੇ ਇੱਕੋ ਹੀ ਬੰਦਾ ਮੂਹਰੇ ਹੁੰਦਾ, ਉਹ ਬੰਦਾ ਆਪਦੇ ਭਰਾਵਾਂ ਦੀ ਠੱਗੀ ਮਾਰੀ ਜਾਂਦਾ, ਵਿੱਚੋਂ ਓਹਲਾ ਰੱਖ ਲਿਆ। ਉਹ ਬੰਦੇ ਮੈਂ ਇਹਦੇ ਸਾਹਮਣੇ ਇਹੋ ਜਿਹੀਆਂ ਧਾਰਨਾ ਨੇ, ਉਹ ਬੰਦੇ ਕਾਮਯਾਬ ਨਹੀਂ ਹੋਏ, ਉਹ ਬੰਦੇ ਬੁਰੀ ਤਰ੍ਹਾਂ ਫੇਲ ਹੋਏ ਨੇ, ਬਰਬਾਦ ਹੋਏ ਨੇ। ਜਿਨ੍ਹਾਂ ਨੂੰ ਕਰਦਾ ਰਿਹਾ ਉਹ ਬੰਦੇ ਪੈਰਾਂ ਤੇ ਆ। ਇੱਕ ਤਾਂ ਜ਼ਿੰਦਗੀ ਦੇ ਵਿੱਚ ਕਦੇ ਕਿਸੇ ਦਾ ਮਾੜਾ ਨਾ ਸੋਚੋ, ਕਰਨਾ ਬਹੁਤ ਦੂਰ ਦੀ ਗੱਲ ਆ, ਸੋਚੋ ਜੇ ਸੋਚ ਲਿਆ ਹੋਵੇ ਅਸੀਂ ਕਰਤਾ। ਨੀਤ ਤੁਹਾਡੀ ਸਾਫ਼ ਹੈ, ਤੁਹਾਡੇ ਅੰਦਰ ਇਮਾਨਦਾਰੀ ਆ, ਮੁਸੀਬਤਾਂ ਤਾਂ ਆਉਣਗੀਆਂ, ਸੱਚ ਨੂੰ ਫਾਂਸੀਆਂ ਤਾਂ ਲੱਗਦੀਆਂ ਆਈਆਂ ਨੇ ਇੱਥੇ, ਬਹੁਤ ਮੁਸ਼ਕਲ ਨਾਲ ਸਾਹਮਣਾ ਕਰਨਾ ਪੈਂਦਾ, ਪਰ ਤੁਸੀਂ ਇੱਕ ਦਿਨ ਕਾਮਯਾਬ ਹੋਵੋਗੇ, ਮੰਜ਼ਿਲ ਤੇ ਪਹੁੰਚੋਗੇ ਜੇ ਨੇਕ ਇਰਾਦੇ ਨਾਲ ਤੁਰੇ। ਜੇ ਇਰਾਦਾ ਹੀ ਹੋਰ ਹੈ, ਉੱਤੋਂ ਗੱਲਾਂ ਹੋਰ ਹੈ, ਵਿੱਚੋਂ ਕੁਛ ਹੋਰ ਹੈ, ਫੇਰ ਮੈਂ ਇੰਨੇ ਵਾਰੀ ਮੈਂ ਆਪਣੀ ਜ਼ਿੰਦਗੀ 'ਚ ਤਜਰਬੇ ਹੋ ਗਏ ਮੈਨੂੰ ਪਰਤਿਆ ਕੇ ਵੀ ਮੈਂ ਵੈਸੇ ਭਗਤ ਸ਼ਰੀਫ ਬੰਦੇ ਹੁੰਦੇ ਨੇ, ਪਰ ਉਹਨਾਂ ਦੇ ਸਮੱਸਿਆਵਾਂ ਬਹੁਤ ਆ, ਮੁਸ਼ਕਲਾਂ ਬਹੁਤ ਆ। ਉਹ ਬੰਦੇ ਮੈਂ ਦੇਖਿਆ ਜਾਣੇ ਅਣਜਾਣੇ 'ਚ ਵੀ ਗਲਤੀਆਂ ਕਰ ਦਿੰਦੇ ਨੇ। ਜਿਵੇਂ ਪਿੱਛੇ ਤੁਸੀਂ ਇੱਕ ਮੇਰੀ ਵੀਡੀਓ ਦੇਖੀ ਹੋਣੀ ਹੈ, ਮੈਂ ਪਾਈ ਸੀ, ਕਿਸੇ ਬੰਦੇ ਨੇ ਨਾ ਨਾੜ ਨੂੰ ਅੱਗ ਲਾ ਦਿੱਤੀ ਪਰਾਲੀ, ਟਟੀਰੀ ਦੇ ਆਂਡੇ ਮੱਚੇ, ਵਿੱਚ ਉਹਨਾਂ ਦੇ ਬੱਚੇ ਬਣੇ। ਹੁਣ ਚਾਹੇ ਉਸ ਬੰਦੇ ਨੇ ਜਿਹਨੇ ਨੇ ਅੱਗ ਲਾਈ ਹੋਊਗੀ, ਚਾਹੇ ਉਸ ਬੰਦੇ ਨੇ ਕਿਸੇ ਦਾ ਮਾੜਾ ਨਾ ਕੀਤਾ ਹੋਵੇ, ਕਿਸੇ ਦਾ ਬੁਰਾ ਨਾ ਕੀਤਾ ਹੋਵੇ, ਚੰਗੇ ਦਾ ਨਿਉਂਦਾ ਚੰਗੇ 'ਚ, ਮਾੜੇ ਦਾ ਮਾੜੇ 'ਚ। ਹੁਣ ਦਰਖਤ ਆ, ਮੈਂ ਦੋ ਹਜ਼ਾਰ ਅੱਠ ਦਾ ਬਾਈ ਰੁੱਖ ਲਾਉਂਦਾ, ਮੈਨੂੰ ਸ਼ੌਂਕ ਆ ਬਚਪਨ ਤੋਂ, ਉਦੋਂ ਖਰੋਕੇ ਲਾਉਂਦੇ ਹੁੰਦੇ ਸੀਗੇ, ਫਿਰ ਅੱਠ ਤੋਂ ਅਸੀਂ ਲੱਗੇ, ਮੈਨੂੰ ਪੰਦਰਾਂ ਸਾਲ ਹੋ ਗਏ ਲਾਉਂਦੇ। ਹਰ ਸਾਲ ਮੈਂ ਜੇਠ ਹਾੜ ਸਾਉਣ ਭਾਦੋ, ਜੇਠ ਹਾੜ 'ਚ ਮੈਂ ਪਾਣੀ ਪਾਉਣਾ ਪੂਰਾ। ਹੁਣ ਤੁਹਾਡਾ ਮੈਂ ਤੁਰਨ ਤੋਂ ਪਹਿਲਾਂ ਲਗਾਤਾਰ ਮੈਂ ਦਸ ਦਿਨ ਸਾਰੇ ਆਪਣੇ ਰੁੱਖਾਂ ਨੂੰ ਜਿੰਨੇ ਲਾਏ ਆ ਪਾਣੀ ਪਾ ਕੇ ਆਇਆ। ਆਪਾਂ ਕਹਿੰਦੇ ਸਿਆਲ 'ਚ ਪਾਣੀ ਦੀ ਕੀ ਲੋੜ ਹੈ? ਸਿਆਲ 'ਚ ਫਸਲ ਨੂੰ ਵੀ ਲੋੜ ਹੈ, ਬੰਦੇ ਨੂੰ ਵੀ ਲੋੜ ਹੈ, ਰੁੱਖਾਂ ਨੂੰ ਵੀ ਲੋੜ ਹੈ। ਹੁਣ ਮੈਂ ਲੱਕੜ ਦਾ ਬਣਦਾ, ਅਸੀਂ ਸਾਰੀ ਉਮਰ ਵਰਤਦੇ ਆਂ ਉਹ ਵੀ ਲੱਕੜਾਂ, ਜਿਹਦੇ ਮੱਚਦੇ ਆਂ ਉਹਦੇ ਵੀ ਲੱਕੜਾਂ। ਜਨਮ ਤੋਂ ਲੈ ਕੇ ਮਰਨ ਤੱਕ ਸਾਡੇ ਨਾਲ ਨਿਭਦਾ ਹੈ। ਤੇ ਗੁਰਬਾਣੀ ਕਹਿੰਦੀ ਹੈ ਵੀ ਰੁੱਖਾਂ ਦੇ ਵਿੱਚ ਵੀ ਜਾਨ ਹੈ, ਇਹ ਵਿਗਿਆਨ ਨੇ ਵੀ ਸਿੱਧ ਕੀਤਾ ਹੋਇਆ ਹੈ, ਡਾਕੂਮੈਂਟਰੀਆਂ ਬਣੀਆਂ ਨੇ ਤੇ ਤੇ ਰੁੱਖ ਵੀ।